ਸੰਗਰੂਰ ਦੇ ਡੀਸੀ ਅਤੇ ਐਸਐਸਪੀ ਵੱਲੋਂ ਮੌਜੂਦਾ ਹਾਲਾਤਾਂ ਨੂੰ ਚੈੱਕ ਕਰਨ ਦੇ ਲਈ ਘੱਗਰ ਦਰਿਆ ਦਾ ਦੌਰਾ ਕੀਤਾ ਗਿਆ। ਜੀ ਹਾਂ, ਘੱਗਰ ਤੇ ਪਹੁੰਚੇ ਅਤੇ ਪਾਣੀ ਦਾ ਪੱਧਰ 730 ਫੁੱਟ ਤੇ 748 ਫੁੱਟ ਤੇ ਘੱਗਰ ਦਰਿਆ ਦੀ ਪੱਧਰ ਦੀ ਜੇਕਰ ਗੱਲ ਕਰੀਏ ਤਾਂ 730 ਫੀਟ ਤੇ 748 ਫੀਟ ਖਤਰੇ ਦਾ ਲੈਵਲ ਹੈ ਜਿਹੜਾ ਦੱਸਿਆ ਜਾ ਰਿਹਾ ਹੈ। ਪਹਾੜਾਂ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਤਬਾਹੀ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਸੋ ਕਾਲਕਾ ਤੇ ਪਰਵਾਣੂ ਇਲਾਕੇ ਦੇ ਵਿੱਚ ਸ਼ੁਰੂ ਹੁੰਦੀ ਘੱਗਰ ਨਦੀ ਦੇ ਵਿੱਚ ਹਰ ਸਾਲ ਪਹਾੜਾਂ ਦੀਆਂ ਬਾਰਿਸ਼ਾਂ ਦਾ ਪਾਣੀ ਵੱਡੇ ਪੱਧਰ ਤੇ ਆਉਂਦਾ ਹੈ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਤਬਾਹੀ ਮਚਾਉਂਦਾ ਹੈ। ਸੋ ਸੰਗਰੂਰ ਦੇ ਵਿੱਚੋਂ ਹੈ ਜਿਹੜਾ ਗੁਜ਼ਰਦੀ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੁਣ ਕਾਫੀ ਜ਼ਿਆਦਾ ਵੱਧ ਚੁੱਕਾ ਹੈ, ਜਿਸ ਤੇ ਪ੍ਰਸ਼ਾਸਨ ਲਗਾਤਾਰ ਚਿੰਤਾ ਦੇ ਵਿੱਚ ਹੈ। ਲਗਾਤਾਰ ਘੱਗਰ ਦਰਿਆ ਦੇ ਕਿਨਾਰਿਆਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਹੈ ਜਿਹੜੀ ਕੋਈ ਵੀ ਘਟਨਾ ਨਾ ਵਾਪਰੇ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਹਾਂ ਸਰ, ਕਿੱਥੇ ਪਹੁੰਚੇ ਹੋ ਜੀ ਤੇ ਕੀ ਜਾਂਚ ਕੀਤੀ ਜਾ ਰਹੀ ਹੈ, ਕੀ ਪੜਤਾਲ ਕੀਤੀ?
ਅਸੀਂ ਇਸ ਵੇਲੇ ਮੂਨਕ ਸ਼ਹਿਰ ਦੇ ਬਾਹਰ ਜਿਹੜਾ ਘੱਗਰ ਦਰਿਆ ਦਾ ਬ੍ਰਿਜ ਹੈ, ਉਹਦੇ ਉੱਤੇ ਹੈ, ਜਾਖਲ ਨੂੰ ਜਿਹੜਾ ਜਾ ਰਿਹਾ ਹੈ। ਔਰ ਇਸ ਤੋਂ ਪਹਿਲਾਂ ਅਸੀਂ ਮਕਰੌੜ ਸਾਹਿਬ ਤੋਂ ਇਹ ਜਿਹੜੀ ਘੱਗਰ ਦਰਿਆ ਦਾ ਕੰਢਾ ਹੈ, ਉਹ ਇੰਸਪੈਕਟ ਕੀਤੇ ਨੇ। ਘੱਗਰ ਦਰਿਆ ਦੇ ਵਿੱਚ ਬੇਸਿਕਲੀ ਹਰਿਆਣਾ ਔਰ ਹਿਮਾਚਲ ਦੇ ਜਿਹੜੇ ਕੈਚਮੈਂਟ ਏਰੀਆਜ਼ ਆ, ਉਹਦੇ ਵਿੱਚੋਂ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਜਿਹੜਾ ਉਹਦਾ ਇਹਦੇ ਵਿੱਚ ਆਉਂਦਾ ਹੈ। ਲਾਸਟ ਫਲੱਡਸ 2023 ਦੇ ਵਿੱਚ ਇਹਦੇ ਵਿੱਚ ਆਏ ਸੀ ਔਰ ਉਹਦੇ ਵਿੱਚ ਬਹੁਤ ਹੈਵੀ ਰੇਨਫਾਲ ਔਰ ਕਲਾਊਡ ਬਰਸਟ ਹੋਣ ਕਰਕੇ ਵੱਡੀ ਮਾਤਰਾ ਵਿੱਚ ਪਾਣੀ ਜਿਹੜਾ ਉਦੋਂ ਉਸ ਵੇਲੇ ਆਇਆ ਸੀ। ਸੋ ਉਸ ਵੇਲੇ ਇਹਦੇ ਵਿੱਚ ਤਕਰੀਬਨ 100 ਤੋਂ ਵੱਧ ਬਰੀਚ ਪੁਆਇੰਟਸ ਉਦੋਂ ਇਹਦੇ ਵਿੱਚ ਬਰੀਚਸ ਹੋਈਆਂ ਸੀ। ਅਪਸਟਰੀਮ ਘੱਟ ਹੋਈਆਂ ਸੀ, ਡਾਊਨਸਟਰੀਮ ਜ਼ਿਆਦਾ ਹੋਈਆਂ, ਕਿਉਂਕਿ ਅਪਸਟਰੀਮ ਜਿਹੜਾ ਉਹ ਤਕਰੀਬਨ 500 ਤੋਂ 600 ਫੁੱਟ ਵਿਡਥ ਇਹਦੀ ਹੈਗੀ ਆ। ਜ਼ਮੀਨ ਐਕਵਾਇਰ ਕਰਕੇ ਇਹਦੀ ਵਿਡਥ ਵਧਾਈ ਗਈ ਹੈ। ਸੋ ਇਹਦੀ ਕੈਰਿੰਗ ਕਪੈਸਿਟੀ ਉੱਥੇ ਮਕਰੌੜ ਸਾਹਿਬ ਤੋਂ ਅਪਸਟਰੀਮ ਬਹੁਤ ਵਧੀਆ ਹੈ, ਲੇਕਿਨ ਮਕਰੌੜ ਸਾਹਿਬ ਤੋਂ ਡਾਊਨਸਟਰੀਮ ਟੁਵਰਡਸ ਜਾਖਲ ਇਹਦੀ ਜਿਹੜੀ ਵਿਡਥ ਹੈ ਉਹ 50 ਤੋਂ ਆਪਣਾ 70 ਤੋਂ 80 ਫੁੱਟ ਰਹਿ ਗਈ ਹੈ। ਸੋ ਉਸ ਕਰਕੇ ਜਦੋਂ ਪਾਣੀ ਵੱਡੀ ਗਿਣਤੀ 'ਚ ਆਉਂਦਾ, ਵੱਡੀ ਮਾਤਰਾ 'ਚ ਆਉਂਦਾ ਹੈ, ਤਾਂ ਉਹਨੂੰ ਟਾਈਟ ਹੋਣ ਕਰਕੇ, ਜਗ੍ਹਾ ਟਾਈਟ ਹੋਣ ਕਰਕੇ ਉਹਦੀ ਵੈਲੋਸਿਟੀ ਵੱਧ ਜਾਂਦੀ ਹੈ। ਔਰ ਤੁਸੀਂ ਵੇਖਿਆ ਕਿ ਜਿਹੜਾ ਘੱਗਰ ਦਰਿਆ ਹੈ, ਬਹੁਤ ਵਲ ਖਾਂਦਾ ਹੋਇਆ ਦਰਿਆ ਹੈ, ਮੀਐਂਡਰਿੰਗ ਹੈਗਾ। ਸੋ ਜਦੋਂ ਵੀ ਉਹ ਪਾਣੀ ਦੀ ਵੈਲੋਸਿਟੀ ਵੱਧਦੀ ਹੈ ਤਾਂ ਉਹ ਜਦੋਂ ਡਾਇਰੈਕਟ ਹਿੱਟ ਕਰਦਾ ਹੈ ਬੈਂਕਸ ਨੂੰ, ਤਾਂ ਉਹ ਬੈਂਕਸ ਦੇ ਵਿੱਚ ਬਰੀਚ ਹੁੰਦੀ ਹੈ ਔਰ ਉਹਦੇ ਨਾਲ ਪਾਣੀ ਜਿਹੜਾ ਹੈ ਆਸੇ-ਪਾਸੇ ਫੈਲਦਾ ਹੈ। ਸੋ ਡਿਪਾਰਟਮੈਂਟ ਨੇ ਪਿਛਲੇ ਟਾਈਮ ਦੇ ਵਿੱਚ 23 ਤੋਂ ਬਾਅਦ ਉਹ ਬਰੀਚ ਪੁਆਇੰਟਸ ਪਲੱਗ ਕੀਤੇ, ਉਹਨਾਂ ਨੂੰ ਸਟਰੈਂਥਨ ਕੀਤਾ। ਸੋ ਇਸ ਵਾਰੀ ਵੀ ਫਲੱਡ ਦੀ ਪ੍ਰੋਟੈਕਸ਼ਨ ਦੇ ਜਿਹੜੇ ਵਰਕਸ ਚੱਲ ਰਹੇ ਨੇ, ਉਹਨਾਂ ਨੂੰ ਅੱਜ ਵੇਖਣ ਮੈਂ ਤੇ ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬਾਨ ਔਰ ਸਾਰੇ ਡਰੇਨੇਜ ਡਿਪਾਰਟਮੈਂਟ ਤੋਂ ਆਫੀਸਰ ਜਿਹੜੇ ਨੇ ਉਹ ਆਏ ਨੇ ਅੱਜ ਸਾਰੇ। ਸੋ ਇਹਦੇ ਵਿੱਚ ਸਾਡੀ ਤਿਆਰੀ ਹੈ ਡਿਪਾਰਟਮੈਂਟ ਦੀ। ਬਾਕੀ ਇਹ ਕਿ ਲੋਕਾਂ ਤੋਂ ਇਨਪੁਟ ਮਿਲਦੀ ਰਹਿੰਦੀ ਆ। ਸਾਡੇ ਆਫਿਸ ਅੱਜ ਅਸੀਂ ਪਿੰਡਾਂ ਵਾਲਿਆਂ ਨੂੰ ਮਿਲੇ ਆ, ਉਹਨਾਂ ਨੇ ਦੱਸਿਆ ਕਈ ਥਾਵਾਂ ਜਿੱਥੇ ਵੀਕ ਪੁਆਇੰਟਸ ਆ, ਇਮੀਡੀਏਟਲੀ ਐਕਸੀਅਨ ਸਾਹਿਬਾਨ ਨੂੰ ਦੱਸ ਦਿੱਤਾ ਗਿਆ ਔਰ ਉੱਥੇ ਸਟਰੈਂਥਨਿੰਗ ਜਿਹੜੀ ਆ ਉਹ ਵੀ ਕਰਵਾਤੀ ਜਾਏਗੀ।
ਬਾਕੀ ਇਹ ਕਿ ਪਾਣੀ ਅਜੇ ਅਲਾਰਮ ਦੀ ਕੋਈ ਲੋੜ ਨਹੀਂ ਹੈ। ਖਨੌਰੀ ਸਾਡਾ ਜਿਹੜਾ ਪੁਆਇੰਟ ਹੈ, ਮੇਜਰਿੰਗ ਪੁਆਇੰਟ, ਉੱਤੇ 730 ਫੁੱਟ ਪਾਣੀ ਚੱਲ ਰਿਹਾ ਇਸ ਵੇਲੇ, 748 ਡੇਂਜਰ ਪੁਆਇੰਟ ਹੈ। ਪਿੱਛੇ ਵੀ ਪਾਣੀ ਅਜੇ ਠੀਕ ਠਾਕ ਚੱਲ ਰਿਹਾ ਹੈ। ਭਾਂਖਰਪੁਰ ਵੀ ਜਿਹੜਾ ਹੈ ਕੱਲ ਪਾਣੀ ਥੋੜਾ ਵਧਿਆ ਸੀ, ਬਟ 4-5 ਘੰਟਿਆਂ 'ਚ ਡਾਊਨ ਹੋ ਗਿਆ। ਸੋ ਅਜੇ ਕੋਈ ਚਿੰਤਾ ਦੀ ਲੋੜ ਨਹੀਂ ਹੈ, ਬਟ ਡਿਪਾਰਟਮੈਂਟ ਪ੍ਰੀਪੇਅਰਡ ਹੈ ਇੱਥੇ। ਇਹਨਾਂ ਨੇ ਨਰੇਗਾ ਦੀ ਲੇਬਰ ਲਗਾ ਕੇ ਜਿਹੜੇ ਆਪਣੇ ਬੈਗਸ ਨੇ, ਸੈਂਡ ਬੈਗਸ ਔਰ ਮਿੱਟੀ ਦੇ ਬੈਗ ਜਿਹੜੇ ਨੇ, ਉਹ ਭਰਾ ਲਏ ਨੇ ਔਰ ਲਗਾਤਾਰ ਭਰਾਈ ਚੱਲ ਰਹੀ ਹੈ। ਇਸ ਤੋਂ ਬਿਨਾਂ ਜਾਲ ਜਿਹੜੇ ਨੇ ਉਹ ਪ੍ਰੋਕਿਉਰ ਕਰ ਲਏ ਨੇ, ਤਾਂ ਕਿ ਕਿਤੇ ਕੋਈ ਬਰੀਚ ਹੋਵੇ ਤੇ ਜਾਲ ਦੇ ਵਿੱਚ ਬੈਗ ਬੰਨ੍ਹ ਕੇ ਤੇ ਔਰ ਇਮੀਡੀਏਟਲੀ ਪਲੱਗਿੰਗ ਕਰ ਸਕੇ। ਪਿੰਡਾਂ ਵਾਲਿਆਂ ਨਾਲ ਕੰਟੈਕਟ ਜਿਹੜਾ ਰੈਗੂਲਰ ਹੈ। ਸਾਡੇ ਐਸਐਸਪੀ ਸਾਹਿਬ ਔਰ ਉਹਨਾਂ ਦੀ ਟੀਮ ਜਿਹੜੀ ਹੈ ਉਹ ਵੀ ਲਗਾਤਾਰ ਵਾਚ ਕਰ ਰਹੀ ਹੈ ਕਿ ਕਿਤੇ ਕੋਈ ਬਰੀਚ ਦਾ ਕੋਈ ਜਾਂ ਕੋਈ ਇਹੋ ਜਿਹੀ ਘਟਨਾ, ਅਜੇ ਵੈਸੇ ਤਾਂ ਪਾਣੀ ਹੈ ਨਹੀਂ ਬਿਲਕੁਲ, ਪਰ ਜੇ ਇਹੋ ਜਿਹੀ ਕੋਈ ਘਟਨਾ ਆਵੇ ਤੇ ਇਮੀਡੀਏਟਲੀ ਅਸੀਂ ਰਿਸਪੌਂਸ ਕਰ ਸਕੀਏ। ਸੋ ਸਾਰੀਆਂ ਹੀ ਜਿਹੜੀਆਂ ਡਿਪਾਰਟਮੈਂਟਸ ਨੇ, ਸਾਰਿਆਂ ਵੱਲੋਂ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ।
ਠੀਕ ਹੈ ਸਰ।